ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ ਤੇ ਦੋਸਤੋ ਮੈਂ ਆਇਆ ਭਾਜੀ ਹੋਰਾਂ ਕੋਲੇ, ਜਤਿੰਦਰ ਜੀ ਮਿਨਹਾਸ ਜੀ ਹੋਰਾਂ ਕੋਲ। ਤੇ ਇਹ ਮੈਨੂੰ ਲੈ ਕੇ ਆਏ ਜੀ ਅੱਜ ਇਹਨਾਂ ਦੇ ਟਾਊਨ ਹਾਊਸ ਬਣਾ ਰਹੇ ਆ ਇਹ ਕੰਪਨੀ, ਤੇ ਭਾਜੀ ਹੋਰਾਂ ਰਜਿਸਟਰਡ ਇਹਨਾਂ ਦੇ ਨਾਮ ਦੇ ਹੇਠ, ਤੇ ਉੱਥੇ ਆਪਾਂ ਆਏ ਆ।
ਸਤਿ ਸ਼੍ਰੀ ਅਕਾਲ।
ਤੇ ਭਾਈ ਚਲੋ ਜੀ, ਅਸੀਂ ਸਾਹਮਣੇ ਖੜੇ ਸੀ ਤੇ ਤੁਹਾਨੂੰ ਨਾਲੇ ਅੰਦਰ ਵੀ ਲੈ ਕੇ ਚੱਲਾਂਗੇ। ਆ ਜੀ ਕੰਪਨੀ ਨੇਮ? ਹਾਂਜੀ,
Minhas Group, Elvin Green Project, Fleetwood.
Elvin Green, okay Okay, ਠੀਕ ਹੈ ਜੀ। ਤੇ ਇੱਥੇ ਅਸੀਂ ਆਏ ਆ ਤੇ ਅੰਦਰ ਚੱਲਦੇ ਹਾਂ ਹੁਣ ਅਸੀਂ ਗੱਡੀ ਲਾ ਕੇ ਪਾਰਕਿੰਗ 'ਚ, ਤੇ ਫਿਰ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ ਕਿਵੇਂ ਵਰਕਰ ਕੰਮ ਕਰਦੇ ਆ, ਕਿਵੇਂ ਇੱਥੇ ਟਾਊਨ ਹਾਊਸ ਬਣਦੇ ਆ। ਤੇ ਲਓ ਦੋਸਤੋ ਦੇਖੋ ਫਿਰ ਟਾਊਨ ਹਾਊਸ ਬਣ ਰਹੇ ਆ ਉਹ ਸਾਹਮਣੇ, ਤੇ ਉਹ ਬਣੇ ਹੋਏ ਆ ਤੇ ਇੱਧਰ ਨਵੇਂ ਬਣ ਰਹੇ ਆ। ਆਹ ਬਣ ਗਏ ਸਾਰੇ ਹਨਾ, ਰੈਡੀ ਨੇ। ਤੇ ਪਰ ਇਹਨਾਂ ਸਾਰੇ ਜਦੋਂ ਆਹ ਵੀ ਰੈਡੀ ਹੋ ਗਏ, ਸਾਰਿਆਂ ਨੂੰ ਇਹ ਇਕੱਠਿਆਂ ਨੂੰ ਚਾਬੀਆਂ ਮਿਲਣੀਆਂ ਜਿਹੜੇ ਇਹਨਾਂ ਦੇ ਮਾਲਕ ਨੇ ਜਿਨ੍ਹਾਂ ਨੇ ਇਹ ਖਰੀਦੇ ਆ। ਤੇ ਆ ਮਿਨਹਾਸ ਸਾਹਿਬ ਜਾ ਰਹੇ ਆ ਤੇ ਆਪਾਂ ਵੀ ਇਹਨਾਂ ਦੇ ਨਾਲ ਨਾਲ ਨਾਲੇ ਨੌਲੇਜ ਲੈਂਦੇ ਆ ਵੀ ਕਿੱਦਾਂ ਕਿੱਦਾਂ ਸਾਰਾ ਸਿਸਟਮ ਹੁੰਦਾ, ਕਿਵੇਂ ਆ। ਮੌਸਮ ਬਹੁਤ ਗਰਮੀ ਬਹੁਤ ਹੈਗੀ, ਹੁਣ ਦੁਪਹਿਰ ਹੈਗਾ।
ਇਹਨੂੰ ਸਟਾਰਮ ਕਹਿੰਦੇ, ਸਟਾਰਮ ਨਹੀਂ ਛੱਪੜ, ਜਿਹੜਾ ਪਿੰਡ ਦਾ ਸਾਰਾ ਪਾਣੀ ਜਿਹੜਾ ਨਾ ਛੱਪੜ 'ਚ, ਇਹ ਫਿਰ ਜਿੰਨਾ ਵੀ ਇਹ ਟੋਟਲ 10 ਏਕੜ ਆ, ਆਹ ਤਕਰੀਬਨ 7 ਏਕੜ ਦਾ ਜਿਹੜਾ ਪਾਣੀ ਆ ਇਹਦੇ 'ਚ ਆ ਰਿਹਾ।
ਸਟਾਰਮ, ਓਕੇ, ਹਾਂ, ਓਕੇ।
ਇਹ ਵੀ ਤੁਸੀਂ ਦੇਖ ਰਹੇ ਹੋ ਬਜਰੀ ਇਸੇ ਕਰਕੇ ਪਾਈ ਹੋਈ ਤਾਂ ਕਿ ਇਹ ਪਾਣੀ ਜ਼ਮੀਨ 'ਚ ਨਾ ਜਾਵੇ, ਬਜਰੀ ਦੇ ਥਰੂ ਜਾ ਕੇ ਫਿਰ ਉਹ ਟੈਂਕ ਦੇ ਥਰੂ ਜਾ ਕੇ ਫਿਰ ਉਹ ਢੋਲਾਂ 'ਚ ਜਾਂਦਾ ਹੈ,
ਹੂੰ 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 ਅੱਛਾ, ਉੱਧਰ ਜਾਂਦਾ ਜੀ ਫਿਰ ਬਾਈਪਾਸ।
ਉੱਧਰ ਜਾ ਕੇ ਫਿਰ ਸਫਾਈ ਹੋ ਕੇ ਫਿਰ ਥੱਲੇ ਜਾਂਦਾ, ਗੰਦਾ ਪਾਣੀ ਤਾਂ ਕਿ ਥੱਲੇ ਧਰਤੀ 'ਚ ਨਾ ਜਾਵੇ, ਇਸ ਕਰਕੇ ਇਹ ਬਣਾਇਆ। And how about the crossing?
Yeah, I'm running out of time.
ਕੀ ਕਰ ਰਹੇ ਅੱਜ?
ਅੱਜ ਅਸੀਂ ਕਲੀਨ ਕੀਤਾ ਸਾਰਾ, ਇਹਦੇ ਵਿੱਚ ਗ੍ਰਾਸ ਪੈਣ ਦੀ ਉੱਪਰ ਤੇ ਆਹ ਕਲੀਨ ਕਰਤਾ, ਬਾਕੀ ਉਹ ਸਾਹਮਣੇ ਫਰੰਟ ਕਰਤਾ ਸੀ ਸਾਰਾ ਕੁਛ ਨਾ।
ਅੱਛਾ, ਆ ਇਹਨਾਂ ਦਾ ਇਹਨਾਂ ਦੇ ਉੱਤੇ ਪੀਸ ਜਿਹੇ ਪੈਣੇ ਹੋਣੇ ਆ,
ਇਹ ਹਾਂਜੀ, ਉੱਤੇ ਪਲਾਸਟਰ ਦੇ ਪੈਣੇ ਬਾਹਰ ਤੇ ਮੁੜ ਕੇ ਉਹ ਵਿੱਚ ਬਹਿ ਜਾਣਗੇ ਬਰਾਬਰ ਜਿੱਦਾਂ ਉਹ।
ਉਹ ਜਿਹੜੇ ਉਹ ਵੀ ਜਸਪਾਲ ਕੱਲ੍ਹ ਨੂੰ ਲੈ ਕੇ ਆਊਗਾ ਕਾਸਾ ਫਿਰ।
ਹਾਂਜੀ, ਉਹ ਫਿਰ ਅੰਦਰ ਰਹਿਣ ਤੇ ਨਾ ਮੈਂ ਬਾਹਰ ਕੱਢੋ, ਉਦਾਂ ਕਰਨੀ ਹੁੰਦੀ।
ਸੀਮੈਂਟ ਪਾ ਰਹੇ ਕੱਲ੍ਹ ਨੂੰ?
ਸੀਮਟ ਕੱਲ੍ਹ ਨੂੰ ਤੁਹਾਡਾ ਸੀਮਟ ਬੁੱਕ ਆ?
ਸ਼ਿੰਦੇ ਨੂੰ ਪਤਾ ਹੋਣਾ,
ਸੀਮਟ ਕਿਹੜਾ ਸੀਮਟ? ਤੁਹਾਡਾ ਸੀਮਟ ਬੁੱਕ ਆ ਕੱਲ? ਮੇਰੇ ਹਿਸਾਬ ਨਾਲ ਪਤਾ ਨਹੀਂ ਇਹਨੂੰ, ਗਰਾਜਾਂ ਦਾ ਉਹਨੂੰ ਪਤਾ ਨਹੀਂ, ਉਹਨੂੰ ਪੁੱਛ ਲੈਂਦੇ।
ਸ਼ਿੰਦੇ ਨੂੰ ਪਤਾ ਹੋਣਾ, ਸ਼ਿੰਦੇ ਨੂੰ ਪੁੱਛ ਲਾ।
ਬਾਕੀ ਇਹਨਾਂ ਦਾ ਜੇ ਪਿੱਛੋਂ ਉਹ ਵੀ ਸਾਰਾ ਕਲੀਨ ਕਰਤਾ ਸੀ ਮੈਂ ਸਾਹਮਣੇ ਫਰੰਟ ਵਾਲਾ ਪਾਸਾ ਆਇਆ ਸੀ 4 ਵਜੇ ਚੱਲ ਜਾਂਦੇ ਨੇ।
ਜਾਇਜ਼ ਨਹੀਂ ਆਇਆ ਅੱਜ? ਅੱਛਾ, 4 ਵੱਜ ਗਏ। ਉਹ ਯਾਰ 4:30 ਹੋ ਗਿਆ, ਟਾਈਮ ਥੋੜਾ ਜਾਂਦਾ।
ਪਤਾ ਹੀ ਨਹੀਂ ਲੱਗਿਆ ਜੀ ਟਾਈਮ ਦਾ। ਤੇ ਆਜੋ ਜੀ, ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ ਵੀ ਜਿਹੜਾ ਟਾਊਨ ਹਾਊਸ ਆ ਉਹ ਕਿੱਦਾਂ ਦਾ ਹੁੰਦਾ। ਤੇ ਪੌੜੀਆਂ ਚੜ੍ਹਦੇ ਆ ਤੇ ਉੱਪਰ ਦਿਖਾਉਣੇ ਆ। ਤੇ ਥੱਲੇ ਸੱਜੇ ਪਾਸੇ ਆ ਜਿਹੜਾ ਉਹ ਮਤਲਬ ਗੱਡੀਆਂ ਖੜਾਉਣ ਵਾਸਤੇ ਆ, ਗੈਰੇਜ ਵਗੈਰਾ। ਤੇ ਉੱਪਰ ਆਪਾਂ ਆ ਗਏ ਹੁਣ।
ਇਹ ਆ ਗਿਆ ਜੀ ਕਿਚਨ।
ਹਾਂਜੀ, ਕਿਚਨ ਦਾ।
ਠੀਕ ਹੈ ਜੀ, ਠੀਕ ਹੈ। ਇੱਧਰੋਂ ਬਾਹਰ ਹੈਗਾ ਵਿਊਜ਼, ਆ ਕਿਚਨ ਦਾ ਆ ਗਿਆ, ਫਰਿੱਜ ਵਗੈਰਾ ਹਨਾ।
ਫਰਿੱਜ, ਇੱਧਰ ਟੀਵੀ ਵਗੈਰਾ ਦਾ।
ਅੱਛਾ, ਟੀਵੀ ਹੋ ਗਿਆ, ਸੋਫੇ ਵਗੈਰਾ ਵੀ, ਲਿਵਿੰਗ ਵੀ ਇਹਦੇ ਵਿੱਚ ਹੀ ਆ।
ਸੋਫੇ ਵਗੈਰਾ ਇੱਥੇ ਲੱਗਣਗੇ ਸਾਰੇ ਜੀ।
ਹਾਂਜੀ ਹਾਂਜੀ ਹਾਂਜੀ।
ਸਾਹਮਣੇ ਸਾਹਮਣੇ ਇੱਧਰ ਜੋ ਮਰਜ਼ੀ ਬਣਾ ਲੈ।
ਓਕੇ ਓਕੇ।
ਸਾਹਮਣੇ ਫਸਟ ਕਲਾਸ ਕੇ ਇੱਧਰ ਬਾਹਰਲੇ ਪਾਸੇ ਨੂੰ ਡੈਕ ਆ ਗਿਆ।
ਆ ਵੀ ਕਾਫੀ ਹੈਗੀ ਆ ਸਪੇਸ ਇੱਥੇ।
ਹਾਂਜੀ,
ਹਾਂ, ਇੱਧਰ ਵੀ ਕੰਮ ਚੱਲ ਰਿਹਾ ਸਾਰੇ ਕਿਤੇ।
ਉੱਪਰ ਰਹਿੰਦੇ ਪੈਂਦੀ, ਉੱਪਰ ਦਿਖਾ ਕੇ ਲਿਆਉਂਦੇ।
ਹਾਂਜੀ ਹਾਂਜੀ। ਹੈਲੋ। ਤੇ ਇੱਥੋਂ ਦੀ ਚੱਲਦੇ ਹਾਂ ਜੀ ਉੱਪਰ। ਬਾਥਰੂਮ ਵਗੈਰਾ ਹੋ ਗਏ ਹਨਾ।
ਹਾਂਜੀ, ਇਹ ਲਾਂਡਰੀ ਮਸ਼ੀਨ ਹੈ ਆਪਣੀ।
ਓਕੇ, ਲਾਂਡਰੀ ਆ ਗਈ।
ਇਹ ਬੈਡਰੂਮ ਹੈ ਇੱਕ। ਇਹ
ਠੀਕ ਹੈ ਜੀ।
ਇਹ ਮਾਸਟਰ ਬੈਡਰੂਮ ਦਾ।
ਓਕੇ, ਵੱਡਾ ਆ ਗਿਆ ਮਾਸਟਰ।
ਹਾਂਜੀ, ਇਹ ਬਾਥਰੂਮ ਅਟੈਚ ਇਹਦਾ।
ਓਕੇ,
ਸਾਹਮਣੇ ਲਾਂਡਰੀ,
ਠੀਕ ਹੈ ਜੀ।
ਇੱਕ ਇੱਧਰ ਬੈਡਰੂਮ ਸਾਹਮਣੇ।
ਨਾਈਸ, ਬਹੁਤ ਵਧੀਆ। ਠੀਕ ਹੈ ਜੀ। ਹਾਂਜੀ ਭਾਜੀ, ਪਹਿਲਾਂ ਤਾਂ ਮੁਬਾਰਕਾਂ, ਤੇ ਤੁਸੀਂ ਜਿਹੜਾ ਲੋਕ ਭਲਾਈ ਦਾ ਕੰਮ ਕਰਦੇ ਹੋ ਤੇ ਨਾਲ ਨਾਲ ਜਿਹੜੇ ਤੁਹਾਡੇ ਆਮ ਕੰਮ ਨੇ, ਜਿਹੜੇ ਆਮ ਇਨਸਾਨ ਦੇ ਹੁੰਦੇ ਆ, ਆਪਦੇ ਪਰਸਨਲ ਬਿਜ਼ਨਸ ਵੀ ਹੁੰਦੇ ਆ, ਕੰਮ ਵੀ ਹੁੰਦੇ ਆ। ਤੇ ਆਪਾਂ ਤੁਹਾਡੇ ਨਾਲ ਮੈਂ ਪਹਿਲੀ ਵਾਰ ਆਇਆ, ਮੈਂ ਬੈਂਕਟ ਹਾਲ 'ਚ ਤਾਂ ਮੈਂ ਪਹਿਲਾਂ ਵੀ ਗਿਆ, ਅੱਜ ਵੀ ਆਪਾਂ ਗਏ ਸੀ। ਤੇ ਇਹ ਕਦੋਂ ਬਣਨੇ ਸ਼ੁਰੂ ਹੋਏ ਜੀ ਇੱਥੇ ਜਿਹੜੇ ਟਾਊਨ ਹਾਊਸ ਨੇ? ਇਹਦਾ ਨਾਮ ਕੀ ਆ ਆਪਣੀ ਕੰਪਨੀ ਦਾ? ਜਿਵੇਂ ਮਿਨਹਾਸ ਤੁਹਾਡਾ ਸਰਨੇਮ ਆ, ਉਹਦੇ ਨਾਂ 'ਤੇ ਤਾਂ ਮੈਂ ਕਾਫੀ ਕਾਰੋਬਾਰ ਦੇਖਿਆ ਜਾਣਿਆ, ਤੇ ਇਹਨਾਂ ਬਾਰੇ ਦੱਸੋ।
ਹਾਂਜੀ। ਇਹ ਅਸੀਂ ਤਕਰੀਬਨ ਤਕਰੀਬਨ ਲੈਂਡ ਲਈ ਨੂੰ 4 ਸਾਲ ਹੋ ਗਏ।
ਓਕੇ ਜੀ।
ਫਿਰ ਅਪਰੂਵਲ ਪ੍ਰੋਸੈਸ ਨੂੰ ਲੱਗੇ 2.5-3 ਸਾਲ।
ਓਕੇ।
ਪਿਛਲੇ ਸਾਲ ਸਾਨੂੰ ਇਹਦੀ ਅਪਰੂਵਲ ਮਿਲੀ ਸੀ ਅਕਤੂਬਰ ਨਵੰਬਰ 'ਚ।
ਓਕੇ।
ਪਰ ਇਹਦਾ ਜਿਹੜਾ ਪੱਟ ਪਟਈਆ ਆ, ਅਸੀਂ ਪਿਛਲੀਆਂ ਗਰਮੀਆਂ ਸ਼ੁਰੂ ਕਰਤਾ।
ਠੀਕ ਹੈ ਜੀ।
ਤੇ ਤੁਸੀਂ ਕਹਿ ਸਕਦੇ ਆ ਵੀ ਸਾਲ ਹੋ ਗਿਆ ਆਲਮੋਸਟ।
ਓਕੇ।
ਤਾਂ ਇਹਦੇ 'ਚ ਟੋਟਲ ਜਿਹੜੇ 173 ਘਰ ਆ।
173?
ਹਾਂਜੀ, 173।
173। ਹਾਂਜੀ।
ਔਰ ਇਹਦੇ 'ਚ 73 ਚੋਂ ਕਿਉਂਕਿ ਇੰਨੇ ਜ਼ਿਆਦਾ ਘਰ ਇਕੱਠੇ ਤਾਂ ਬਣ ਨਹੀਂ ਸਕਦੇ, ਸੋ ਇਹਨਾਂ ਨੂੰ ਅਸੀਂ ਫੇਜ਼ਸ 'ਚ ਵੰਡਿਆ ਆ।
ਓਕੇ, ਕਿੰਨੇ ਫੇਜ਼ਸ ਕੀਤੇ ਇਹਦੇ?
ਇਹਦੇ ਟੋਟਲ ਜਿਹੜੇ ਆ ਤਕਰੀਬਨ ਤਕਰੀਬਨ 13-14 ਫੇਜ਼ਸ ਆ।
ਠੀਕ ਹੈ ਜੀ।
ਪਰ ਇਦਾਂ ਨਹੀਂ ਹੁੰਦਾ ਵੀ ਫੇਜ਼ਸ ਅਸੀਂ ਕੀਤੇ ਹੋ ਜ਼ਰੂਰ ਇਦਾਂ ਆ, ਜਿੱਦਾਂ ਹੁਣ ਫੋਰ ਐਗਜ਼ਾਮਪਲ ਪਹਿਲੇ ਫੇਜ਼ 'ਚ ਅਸੀਂ ਦੋ ਫੇਜ਼ ਇਕੱਠੇ ਕਰ ਲਏ।
ਓਕੇ।
ਇਦਾਂ ਹੀ ਡਿਪੈਂਡ ਕਰਦਾ ਵੀ ਸੇਲ ਕਿੱਦਾਂ ਹੋਈ ਜਾਂਦੀ ਆ ਜਾਂ ਕੰਮ ਦੀ ਸਪੀਡ ਕਿੱਦਾਂ ਆ, ਉਸ ਹਿਸਾਬ ਨਾਲ ਫਿਰ ਫੇਜ਼ ਗਾਂਹ ਬਣ ਜਾਂਦੇ ਆ। ਸੋ ਹੁਣ ਇੱਥੇ 32 ਘਰ ਬਣ ਚੁੱਕੇ ਆ, ਤਾਂ 33ਵੀਂ ਹੈਗੀ ਅਮੈਨਿਟੀ ਬਿਲਡਿੰਗ।
ਠੀਕ ਹੈ ਜੀ।
ਅਮੈਨਿਟੀ ਬਿਲਡਿੰਗ ਹੁੰਦੀ ਹੈ ਕਾਮਨ ਏਰੀਆ, ਜਿੱਥੇ ਇੱਕ ਜਿਮ ਬਣਨਾ ਹੈ, ਇੱਕ ਪਾਰਟੀ ਰੂਮ ਬਣਨਾ, ਸੁਸਾਇਟੀ ਟਾਈਪ।
ਹਾਂ, ਸਾਰਿਆਂ ਦਾ ਸੁਸਾਇਟੀ ਟਾਈਪ ਇੱਕ ਤਰ੍ਹਾਂ। ਹਾਂਜੀ ਹਾਂਜੀ।
ਉਹ ਬਿਲਡਿੰਗ ਬਣ ਕੇ ਤਿਆਰ ਹੋ ਗਈ ਹੈ। ਨਾਲ ਬੱਚਿਆਂ ਦੀਆਂ ਪਲੇ ਗਰਾਊਂਡਾਂ ਆ ਦੋ, ਇੱਕ ਕਮਿਊਨਿਟੀ ਦੀ ਗਾਰਡਨ ਆ, ਉੱਥੇ ਜਿੱਦਾਂ ਜਿਹੜੇ ਸਟਾਟਾ ਵਾਲੇ, ਸੁਸਾਇਟੀ ਵਾਲੇ ਆਪਣੀ ਆਪਣੀ ਜਗ੍ਹਾ ਲੀਜ਼ ਤੇ ਲੈ ਕੇ ਆਪਣੀ ਗਾਰਡਨ ਉਗਾ ਸਕਦੇ ਆ।
ਹੂੰ
ਉਹ ਵੀ ਕਾਫੀ ਵੱਡੀ ਜਗ੍ਹਾ ਹੈ, ਉਹ ਵੀ ਅਮੈਨਿਟੀ ਉਹਨੂੰ ਵੀ ਕਹਿੰਦੇ ਆ। ਸੋ ਇਹ ਪਹਿਲੀਆਂ ਦੋ ਫੇਜ਼ਸ 'ਚ ਇਹ ਸਾਰੀਆਂ ਚੀਜ਼ਾਂ ਪਹਿਲਾਂ ਹੀ ਹੈਗੀਆਂ।
ਠੀਕ ਹੈ। ਓਕੇ, ਠੀਕ।
ਬਾਕੀ ਸਾਰੀਆਂ ਜਿੰਨੀਆਂ ਫੇਜ਼ਸ ਆ, ਉਹ ਇਹਨਾਂ ਦੇ ਨਾਲ ਇਹਨਾਂ ਦੇ ਵਰਤ ਸਕਦੇ ਆ ਉਹ।
ਇਹ ਆਪਣੀ ਕੰਪਨੀ ਦਾ ਕੀ ਨਾਮ ਹੈ ਜਿਹੜਾ ਆਪਾਂ ਮਤਲਬ ਬਿਲਡਰ ਦੇ ਤੌਰ ਤੇ?
ਵੈਸੇ ਜਿਹੜੀ ਮੇਨ ਕੰਪਨੀ ਉਹ ਤਾਂ ਐਲੀਗੈਂਟ ਡਿਵੈਲਪਮੈਂਟ ਇੰਕ ਆ, ਜਿਹੜੀ ਮੇਰੀ ਕੰਪਨੀ ਆ।
ਓਕੇ।
ਤਾਂ ਜਾਂ ਜਿਹੜੀ ਕੰਪਨੀ ਵੇਚਦੀ ਆ ਘਰ, ਉਹ ਮੇਰਾ ਛੋਟਾ ਬ੍ਰਦਰ ਆ ਤਾਂ ਮੇਰਾ ਭਤੀਜਾ, ਉਹ ਮਿਨਹਾਸ ਗਰੁੱਪ ਆ।
ਓਕੇ, ਠੀਕ ਹੈ ਜੀ।
ਤਾਂ ਪਰ ਇਹਦੇ 'ਚ ਅਸੀਂ ਪਾਰਟਨਰ ਆ ਹੋਰ ਵੀ।
ਓਕੇ।
ਤਾਂ ਇਹ ਵੈਸੇ ਜਿੱਦਾਂ ਹਰੇਕ ਜਿਹੜੀ ਬਿਲਡਿੰਗ ਆ, ਇੱਕ ਨੰਬਰ ਕੰਪਨੀ ਦੇ ਅੰਡਰ ਬਣਦੀ ਹੁੰਦੀ ਆ, ਪਰ ਜਿਹੜਾ ਉਹਦਾ ਮੇਨ ਡਿਵੈਲਪਰ ਹੁੰਦਾ ਸੇਮ ਹੀ ਰਹਿੰਦਾ।
ਓਕੇ।
ਸੋ ਇਦਾਂ ਇੱਥੇ ਸਿਸਟਮ ਜਿਹੜਾ ਇਹ ਚੱਲਦਾ।
ਅੱਛਾ, ਇਹ ਮੈਂ ਦੇਖਿਆ ਭਾਜੀ, ਸਬਰ ਦਾ ਕੰਮ ਤਾਂ ਇਹ ਹੈ ਹੀ ਆ।
ਹਾਂਜੀ,
ਜਿਵੇਂ ਅੱਜ ਆਪਾਂ ਕੋਈ ਲੈਂਡ ਲੈ ਲਈ, ਉਹ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ, ਹਨਾ?
ਬਿਲਕੁਲ ਬਿਲਕੁਲ।
ਤੇ ਬਾਕੀ ਇੱਕ ਸਬਰ ਦੀ ਗੱਲ ਇਹ ਵੀ ਆ ਵੀ ਟਾਈਮ ਕਿੰਨਾ ਲੱਗ ਸਕਦਾ ਅਪਰੂਵ ਹੋਣ ਨੂੰ, ਬਣਾਉਣ ਨੂੰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਉਹਦੇ 'ਚ ਤੁਸੀਂ ਦੱਸੇ ਹੀ ਨਹੀਂ ਸਕਦੇ ਵੀ ਟਾਈਮ, ਕਈ ਵਾਰੀ ਅਪਰੂਵਲਾਂ ਨੂੰ 4-4 ਸਾਲ, 5-5 ਸਾਲ ਵੀ ਲੱਗ ਜਾਂਦੇ ਆ, 6-6 ਸਾਲ ਵੀ ਲੱਗ।
ਹਾਂ, ਇਹ 'ਚ ਰਿਸਕੀ ਕਿੰਨਾ ਕੁ ਹੁੰਦਾ ਕੰਮ ਜੀ?
ਬਹੁਤ ਜ਼ਿਆਦਾ ਰਿਸਕੀ ਹੈ, ਬਹੁਤ ਜ਼ਿਆਦਾ ਰਿਸਕੀ ਹੈ, ਕਿਉਂਕਿ ਹਾਂ, ਹੁਣ ਗੇਮ ਬਦਲੀ ਹੋਈ ਆ।
ਅੱਛਾ ਜੀ। ਕਦੇ ਵੀ ਗੇਮ ਬਦਲ ਸਕਦੀ ਹੈ ਮਤਲਬ।
ਹੁਣ ਵਿਆਜ ਬਹੁਤ ਮਹਿੰਗਾ ਹੋਇਆ ਆ, ਤਾਂ ਹੁਣ ਵਿਕਦੇ ਨਹੀਂ।
ਹਾਂ, ਠੀਕ ਹੈ।
ਇਹ ਪਹਿਲਾਂ ਦੇ ਵਿਕੇ ਹੋ ਆ।
ਠੀਕ ਹੈ।
ਹੁਣ ਜਿਹੜੇ ਅਗਲੇ ਦੋ ਫੇਜ਼ ਆ, ਇਹ ਤਾਂ ਵਿਕਿਆ ਨੂੰ ਸਾਨੂੰ 1.5 ਸਾਲ ਹੋ ਗਿਆ।
ਓਕੇ ਓਕੇ। ਇਹ ਕਦੋਂ ਵਿਕੇ ਆ ਮਤਲਬ?
ਉਦੋਂ ਮਾਰਕੀਟ ਬਹੁਤ ਵਧੀਆ ਸੀ।
1.5 ਸਾਲ ਹੋ ਗਏ।
1.5 ਪੌਣੇ 2 ਸਾਲ ਪਹਿਲਾਂ ਵਿਕ ਗਿਆ ਸੀਗੇ।
ਓਕੇ ਓਕੇ। ਠੀਕ ਹੈ ਜੀ।
ਤਾਂ ਹੁਣ ਜਿਹੜੇ ਅਗਲੇ ਆ, ਉਹਨਾਂ ਦਾ ਹੁਣ ਅਸੀਂ ਜਿਹੜੀ ਸਾਡੀ ਉਹ ਕਾਮਨ ਬਿਲਡਿੰਗ ਆ, ਉਹਦੇ 'ਚ ਆਫਿਸ ਬਣਾ ਕੇ ਤੇ ਇੱਕ ਯੂਨਿਟ ਬਣਾ ਕੇ, ਤਾਂ ਸਾਡੀ ਜਿਹੜੀ ਸੇਲਸ ਟੀਮ ਆ, ਉਹ ਸਤੰਬਰ 'ਚ ਇੱਥੇ ਬਹਿ ਜਾਊਗੀ। ਅਸੀਂ ਇਹਨੂੰ ਦੁਬਾਰਾ ਰੀਲਾਂਚ ਕਰਾਂਗੇ। ਪਰ ਗੁੱਡ ਨਿਊਜ਼ ਇਹ ਆ ਵੀ ਇੰਟਰਸਟ ਰੇਟ ਦੋ ਵਾਰੀ ਘਟ ਚੁੱਕਾ।
ਓਕੇ, ਠੀਕ ਹੈ ਜੀ। ਅੱਛਾ ਜੀ।
ਇੱਕ ਵਾਰੀ ਸਤੰਬਰ 4 ਨੂੰ ਫੇਰ ਘਟਣਾ ਆ।
ਓਕੇ।
ਉਹ ਤੋਂ ਬਾਅਦ ਦੋ ਵਾਰੀ ਹੋਰ ਘਟਣ ਦੀ ਆਸ ਆ।
ਹੁਣ ਕਦੋਂ ਕਦੋਂ ਘਟਿਆ ਜੀ ਹੁਣ? ਦੋ ਵਾਰ।
ਹੁਣ ਤਾਂ ਇਸ ਮਹੀਨੇ ਇੱਕ ਜੁਲਾਈ 'ਚ ਹੀ ਘਟਿਆ, ਇੱਕ ਦੋ ਮਹੀਨੇ ਪਹਿਲਾਂ ਘਟਿਆ ਸੀ।
ਠੀਕ ਹੈ ਜੀ। ਓਕੇ।
ਹੁਣ ਸਤੰਬਰ 4 ਨੂੰ ਫਿਰ ਘਟਣਾ, ਉਹ ਅਨਾਉਂਸ ਆਲਰੇਡੀ ਹੋ ਗਿਆ ਆ।
ਠੀਕ ਹੈ ਜੀ। ਹੂੰ।
ਔਰ US ਨੇ ਵੀ ਕਹਿ ਦਿੱਤਾ ਵੀ ਅਸੀਂ ਘਟਾਉਣਾ ਆ। ਤੇ ਜਦੋਂ US ਘਟਾ ਦੇਵੇ, ਅੱਗੇ ਕੈਨੇਡਾ G7 ਚ ਪਹਿਲਾ ਕੰਟਰੀ ਆ ਜਿਹਨੇ ਸਾਰਿਆਂ ਨਾਲੋਂ ਪਹਿਲਾਂ ਘਟਾਇਆ।
ਠੀਕ ਹੈ ਜੀ। ਓਕੇ।
ਨਹੀਂ ਤਾਂ ਅਸੀਂ US ਨੂੰ ਸਾਨੂੰ ਫੋਲੋ ਕਰਨਾ ਪੈਂਦਾ, ਕਿਉਂਕਿ ਉਹਨਾਂ ਦੀ ਇਕਨੋਮੀ ਬਹੁਤ ਵੱਡੀ ਆ, ਸਾਡੇ ਨਾਲੋਂ 10 ਗੁਣਾ ਜ਼ਿਆਦਾ ਵੱਡੀ ਆ।
ਹੁਣ ਫਿਰ ਘਰਾਂ ਦੀ ਸੇਲ ਵੱਧ ਜੂਗੀ ਜੇ ਘਟਦਾ ਗਾ ਇੰਟਰਸਟ?
ਨਹੀਂ, ਇੰਨੀ ਛੇਤੀ ਨਹੀਂ ਵਧੂਗੀ।
ਅੱਛਾ ਜੀ।
ਘਰਾਂ ਦੀ ਸੇਲ ਤਾਂ ਪਹਿਲਾਂ ਸਟੇਬਲ ਹੋਊਗੀ।
ਓਕੇ।
ਸਟੇਬਲ ਹੋ, ਕਿਉਂਕਿ ਰਾਈਟ ਨਾਓ ਤਾਂ ਵਿਕਦਾ ਹੀ ਕੁਛ ਨਹੀਂ, ਕੁਆਲੀਫਾਈ ਨਹੀਂ ਲੋਕ ਕਰਦੇ।
ਹੂੰ ਹੂੰ।
ਸਟੇਬਲ ਹੋ ਕੇ ਹੌਲੀ ਹੌਲੀ ਸਪਰਿੰਗ 'ਚ ਸਟੇਬਲ ਹੋਊਗੀ, ਅਗਲੀਆਂ ਗਰਮੀਆਂ 'ਚ ਜਾ ਕੇ ਥੋੜ੍ਹੀ ਬਹੁਤ ਸੇਲ ਵਧੀਆ ਹੋਊਗੀ। ਪਰ
ਅੱਛਾ ਜੀ, ਇੱਕ ਸੌਰੀ ਤੁਹਾਡੀ ਗੱਲ ਟੋਕਦੇ ਹਾਂ। ਤੇ ਇੱਕ ਤਾਂ ਹੁੰਦਾ ਜੀ ਅਪਾਰਟਮੈਂਟ, ਇੱਕ ਹੁੰਦਾ ਆਪਣਾ ਟਾਊਨ ਹਾਊਸ ਜਿੱਥੇ ਆਪਾਂ ਖੜ੍ਹੇ ਹਾਂ, ਇੱਕ ਘਰ ਹੁੰਦਾ ਜੀ।
ਹਾਂਜੀ,
ਤੇ ਘਰ ਦਾ ਤਾਂ ਮੈਨੂੰ ਪਤਾ ਹੀ ਆ ਵੀ ਅਲੱਗ ਸੈਪਰੇਟ ਆ, ਟਾਊਨ ਹਾਊਸ ਤੇ ਅਪਾਰਟਮੈਂਟ ਦਾ ਕੀ ਹੁੰਦਾ ਫਰਕ?
ਟਾਊਨ ਹਾਊਸ ਦਾ ਅਪਾਰਟਮੈਂਟ ਦਾ ਸਾਰਿਆਂ ਨਾਲੋਂ ਵੱਡਾ ਫਰਕ ਇਹੀ ਆ ਵੀ ਜਿਹੜਾ ਟਾਊਨ ਹਾਊਸ ਆ, ਉਹਦੀ ਆਪਣੀ ਬੈਕ ਯਾਰਡ ਆ, ਆਪਣੀ ਫਰੰਟ ਯਾਰਡ ਆ, ਆਪਣੀ ਐਂਟਰੈਂਸ ਆ, ਉਹਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ।
ਠੀਕ ਹੈ ਜੀ। ਓਕੇ।
ਜਿਹੜੀ ਅਪਾਰਟਮੈਂਟ ਹੁੰਦੀ ਆ, ਉਹਦੀ ਸਾਰੀ ਚਾਹੇ 200 ਅਪਾਰਟਮੈਂਟ ਹੈ ਜਾਂ 250 ਅਪਾਰਟਮੈਂਟ ਆ, ਉਹ ਉਹਨਾਂ ਦੀ ਇੱਕੋ ਐਂਟਰੈਂਸ ਹੋਣੀ, ਉਹਦੇ ਵਿੱਚ ਹੀ ਉਹਨੇ ਜਾਣਾ।
ਜਿਵੇਂ ਫਲੈਟ ਆਪਣੇ ਇੰਡੀਆ 'ਚ ਮੋਹਾਲੀ, ਚੰਡੀਗੜ੍ਹ।
ਫਲੈਟ ਦਾ ਅਪਾਰਟਮੈਂਟ ਸੇਮ ਚੀਜ਼ ਹੈ। ਤੁਸੀਂ ਫਲੈਟ ਕਹਿੰਦੇ ਆ, ਵੈਸੇ ਸਹੀ ਮਾਇਨੇ 'ਚ ਅਪਾਰਟਮੈਂਟ ਹੀ ਆ।
ਹਾਂ, ਠੀਕ। ਅਪਾਰਟਮੈਂਟ ਹੀ ਹੁੰਦਾ ਗਾ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਜਿਹੜੇ ਹੁਣ ਲੋਕ ਆ ਰਹੇ ਆ ਜਾਂ 10 ਸਾਲ ਪਹਿਲਾਂ ਆਏ, 5 ਸਾਲ ਪਹਿਲਾਂ, ਹੁਣ ਲੋਕ ਜ਼ਿਆਦਾ ਕਿਹਨੂੰ ਪ੍ਰੈਫਰ ਕਰ ਰਹੇ ਆ ਜੀ, ਮਤਲਬ ਅਪਾਰਟਮੈਂਟ, ਟਾਊਨ ਹਾਊਸ ਜਾਂ ਘਰ ਹਾਊਸ?
ਨਹੀਂ, ਦੇਖੋ, ਪ੍ਰੈਫਰ ਤਾਂ ਹਰੇਕ ਬੰਦਾ ਘਰੇ ਹੀ ਕਰਦਾ, ਕਿਉਂਕਿ ਸਪੈਸ਼ਲੀ ਅਸੀਂ ਤਾਂ ਘਰਾਂ ਚੋਂ ਹੀ ਆਏ ਹਾਂ, ਸਿੰਗਲ ਫੈਮਿਲੀ ਹੈ ਨਾ।
ਹਾਂ। ਹਾਂਜੀ ਹਾਂਜੀ।
ਪਰ ਹੁਣ ਅਫੋਰਡੇਬਿਲਟੀ ਹੈ ਨਹੀਂ।
ਹਾਂ।
ਹੁਣ ਇਸ ਵੇਲੇ ਜਿਹੜੇ ਤਾਂ ਐਂਟਰੀ ਲੈਵਲ ਤੇ ਆ, ਉਹ ਤਾਂ ਅਪਾਰਟਮੈਂਟ ਹੀ ਲੈਂਦੇ ਆ।
ਓਕੇ।
ਜਿਹੜਾ ਮਤਲਬ ਜਿਹਦੇ ਕੋਲ ਜਿਹੜਾ ਥੋੜ੍ਹਾ ਜਿਹਾ ਸੈਕਿੰਡ ਸਟੈਪ ਆ, ਉਹ ਫਿਰ ਟਾਊਨ ਹਾਊਸ ਆ।
ਠੀਕ ਹੈ ਜੀ।
ਤਾਂ ਜਿਹੜਾ ਘਰ ਲੈਣਾ ਉਹ ਤਾਂ ਇੰਪੋਸੀਬਲ ਹੀ ਹੋ ਗਿਆ, ਬਹੁਤ ਮੁਸ਼ਕਲ ਆ, ਕਿਉਂਕਿ ਘਰ ਜਿਹੜਾ ਛੋਟੇ ਤੋਂ ਛੋਟਾ ਘਰ ਵੀ ਉਹ 2 ਮਿਲੀਅਨ ਤੋਂ ਸ਼ੁਰੂ ਹੁੰਦਾ, ਤਾਂ ਜਿਹੜਾ ਡੀਸੈਂਟ ਘਰ ਆ ਉਹ 2.5 ਤੋਂ 3 ਮਿਲੀਅਨ ਦਾ ਇਸ ਵੇਲੇ ਮਾਰਕੀਟ 'ਚ ਆ।
ਹਾਂ ਹਾਂ। ਸ਼ੁਰੂ ਹੁੰਦਾ ਜੀ।
ਜਿਹੜਾ ਟਾਊਨ ਹਾਊਸ ਹੈ ਹਜੇ ਵੀ ਬਹੁਤ ਵਧੀਆ ਆ।
ਠੀਕ ਹੈ।
ਇਹ ਲੋਕੇਸ਼ਨ ਆ, ਇਹ ਲੋਕੇਸ਼ਨ ਬਹੁਤ ਵਧੀਆ। ਇਹਦੇ ਆਲੇ ਦੁਆਲੇ ਤਿੰਨ ਪਾਰਕ ਆ, ਚਾਰ ਸਕੂਲ ਆ, ਤਾਂ ਆਉਣ ਵਾਲਾ ਸਕਾਈ ਟ੍ਰੇਨ ਵੀ ਇੱਥੋਂ 10 ਮਿੰਟ ਦੀ ਵਾਕ ਆ।
ਓਕੇ।
ਸੋ ਇਸ ਕਰਕੇ ਇਹ ਜਿਹੜਾ ਪ੍ਰੋਜੈਕਟ ਹੈ, ਇਹਦੀ ਲੋਕੇਸ਼ਨ ਬਹੁਤ ਵਧੀਆ ਔਰ ਇਹ ਚਾਰੋਂ ਪਾਸੇ ਸਿੰਗਲ ਫੈਮਿਲੀ।
ਇਹਦਾ ਐਡਰੈਸ ਦੱਸ ਦਿਓ ਜੀ, ਇਹਦਾ ਐਡਰੈਸ ਕੀ ਹੈ?
ਇਹਦਾ ਐਡਰੈਸ ਹੈਗਾ ਜੀ 16174 80 ਐਵਨਿਊ, 161 ਤਾਂ 80 ਤੇ ਹੈ।
ਓਕੇ। 80 ਐਵਨਿਊ ਤੇ।
ਇਹਦਾ ਨਾਂ ਹੈ ਐਲਵਨ ਗ੍ਰੀਨ।
ਓਕੇ ਜੀ।
ਐਲਵਨ ਇੱਕ ਗ੍ਰੀਕ ਲਫ਼ਜ਼ ਆ ਐਲਵਨ, ਉਹ ਫੋਰੈਸਟ ਨੂੰ ਕਹਿੰਦੇ ਆ ਐਲਵਨ ਗ੍ਰੀਨ।
Okay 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 okay.
ਉਸ ਬਾਅਦ ਕਿਉਂਕਿ ਇੱਥੇ ਪਹਿਲਾਂ ਬਹੁਤ ਸਾਰੇ ਦਰਖਤ ਸੀ ਔਰ ਬੈਕ ਤੇ ਇਹਦੇ ਕ੍ਰੀਕ ਚੱਲਦੀ ਆ, ਇਸ ਕਰਕੇ ਇਹਦਾ ਨਾਂ ਸੀ ਐਲਵਨ ਗ੍ਰੀਨ ਰੱਖਿਆ।
ਹੂੰ। ਨਹੀਂ ਨਹੀਂ, ਬਹੁਤ ਵਧੀਆ ਜੀ। ਬਾਕੀ ਜਦੋਂ ਵੀ ਤੁਹਾਨੂੰ ਕੋਈ ਮਿਲਦਾ ਪ੍ਰਭਾਵਿਤ ਹੋਏ ਬਿਨਾਂ ਰਹਿੰਦਾ ਨਹੀਂ। ਜਿਵੇਂ ਅੱਜ ਡਾਕਟਰ ਪਿਆਰੇ ਲਾਲ ਜੀ ਗਰਗ ਆਏ ਸੀ, ਉਹਨਾਂ ਨੇ ਕੀ ਕਿਹਾ ਸੀ ਵੀ ਕਿੰਨੇ ਲੋਕਾਂ ਨੂੰ ਮਿਲੇ, ਪਰ ਪਹਿਲੇ ਤੁਸੀਂ ਹੋ ਹਜੇ ਤੱਕ ਜਦੋਂ ਦੇ ਉਹ ਆਏ ਆ। ਕਿੰਨੇ ਦਿਨ ਹੋਏ ਉਹਨਾਂ ਨੂੰ ਆਇਆਂ ਨੂੰ?
ਉਹਨਾਂ ਨੂੰ 3-4 ਦਿਨ ਹੋਏ ਆਇਆਂ ਨੂੰ ਤਾਂ।
ਹਾਂ, 3-4 ਦਿਨ ਚ ਕਿੰਨੇ ਜਣਿਆਂ ਨੂੰ ਮਿਲੇ ਹੋਣਗੇ? ਘੱਟੋ ਘੱਟ 20-30 ਨੂੰ ਤਾਂ ਮਿਲੇ ਹੋਣਗੇ।
ਹਾਂਜੀ, ਬਹੁਤ ਸਾਰੇ ਜ਼ਿਆਦਾ ਹੀ ਮਿਲੇ ਹੋਣੇ। ਉਹ ਬਹੁਤ ਸਾਰੇ ਰੇਡੀਓ ਸਟੇਸ਼ਨਸ ਤੇ ਗਏ ਆ, ਬਹੁਤ ਸਾਰੇ ਟੀਵੀ ਦੇ ਮਾਲਕਾਂ ਨੂੰ ਮਿਲੇ ਆ, ਬਹੁਤ ਸਾਰੇ ਵਪਾਰੀਆਂ ਨੂੰ ਵੀ ਮਿਲੇ ਆ।
ਹਾਂ। ਹਾਂਜੀ ਹਾਂਜੀ ਹਾਂਜੀ। ਹਾਂ।
ਪਰ ਉਹ ਉਹਨਾਂ ਨੇ ਕਾਊਂਟ ਇਹ ਕੀਤਾ ਵੀ ਜਿਹੜੀ ਦੇਖੋ ਆਹ ਤਾਂ ਇਹ ਤਾਂ ਮੇਰਾ ਕੰਮ ਹੈ, ਇਹ ਤਾਂ ਮੇਰੇ ਲਈ ਆ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਕਿਰਤ ਆ ਜੀ। ਹਾਂ ਹਾਂ।
ਹਾਂਜੀ, ਇਹ ਤਾਂ ਮਤਲਬ ਇਹਦਾ ਰੋਟੀ ਪਾਣੀ ਦਾ ਮਸਲਾ, ਕਿਉਂਕਿ ਜਿਹੜੀ ਚੈਰਿਟੀ ਵੀ ਕਰਨੀ ਹੈ, ਜੇ ਇੱਥੋਂ ਪੈਸੇ ਬਣੂਗੇ ਤਾਂ ਹੀ ਕਰ ਹੋਣੀ ਹੈ।
ਹਾਂਜੀ ਹਾਂਜੀ। ਹਾਂ, ਗੁਰੂ ਨਾਨਕ ਫੂਡ ਤੇ ਉਹਦੀ।
ਹਾਂਜੀ, ਗੁਰੂ ਨਾਨਕ ਫੂਡ ਬੈਂਕ ਤੋਂ ਬੜੇ ਪ੍ਰਭਾਵਿਤ ਆ ਉਹ।
ਹਾਂਜੀ ਹਾਂਜੀ।
ਕਹਿੰਦੇ ਮੈਂ ਜਿਹੜੀ ਪੰਜਾਬੀ ਕਾਨਫਰੰਸ ਹੈ ਉਸ ਤੋਂ ਬਾਅਦ ਮੈਂ ਉਹ ਫੂਡ ਬੈਂਕ ਜ਼ਰੂਰ ਦੇਖਣੀ ਚਾਹੁੰਦਾ ਵੀ ਜਿੱਥੇ।
ਹਾਂ, ਉਹ ਕਹਿੰਦੇ ਸੀ ਨਾ, ਉਹ ਜਦੋਂ ਗੱਲ ਹੋਈ ਸੀ ਇੱਕ ਵੀ ਉੱਥੇ ਜਾਣਾ, ਗੁਰੂ ਘਰ ਜਾਣਾ, ਉੱਥੇ ਵੀ ਜਾਣਾ, ਉਹ ਕਹਿੰਦੇ ਵੀ ਮਿਨਾਜ ਸਾਹਿਬ ਦੇ ਗੁਰੂ ਘਰ ਵੀ ਇੱਧਰ ਵੀ ਜਾਣਾ, ਕਿਉਂਕਿ ਮਨੁੱਖਤਾ ਦੀ ਸੇਵਾ ਉਹ ਵੀ ਇੱਕ ਤਰ੍ਹਾਂ ਦਾ ਬਾਬਾ ਨਾਨਕ ਨੇ ਵੀ ਕਿਹਾ ਵੀ ਉਹ ਉੱਤਮ ਸੇਵਾ ਇੱਕ ਹੈ ਨਾ।
ਹਾਂਜੀ, ਉੱਤਮ ਸੇਵਾ। ਔਰ ਆਪਾਂ ਖੇਤੀ ਦੀ ਵੀ ਗੱਲ ਕਰਦੇ ਸੀ, ਜਿਹੜਾ ਸਾਰਿਆਂ ਨਾਲੋਂ ਉੱਤਮ ਮੰਨਿਆ ਗਿਆ ਉਹ ਖੇਤੀ ਨੂੰ ਹੀ ਮੰਨਿਆ ਗਿਆ।
ਹਾਂਜੀ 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 ਹਾਂਜੀ। ਹਾਂ, ਉਹ ਬਹੁਤ ਵਧੀਆ ਗੱਲ ਸੀ, ਉਹ ਦੁਬਾਰਾ ਰਿਪੀਟ ਕਰਿਓ ਹੈ ਨਾ ਉਹ ਜਿਹੜਾ।
ਹਾਂਜੀ, ਉਹ ਬੇਸਿਕਲੀ ਇਹੀ ਹੈ ਵੀ ਖੇਤੀ ਇੱਕ ਐਸਾ ਧੰਦਾ ਹੈ ਜਿੱਥੇ ਸਵੇਰੇ ਉੱਠ ਕੇ ਜਦੋਂ ਕੋਈ ਜ਼ਿਮੀਂਦਾਰ, ਚਾਹੇ ਉਹ ਹਲ ਜੋੜਦਾ, ਚਾਹੇ ਕੋਈ ਟਰੈਕਟਰ ਸ਼ੁਰੂ ਕਰਦਾ, ਪਹਿਲਾਂ ਤਾਂ ਜਿਹੜੇ ਉੱਥੇ ਕੀੜੇ ਮਕੌੜੇ ਆ ਉਹ ਜਾਨਵਰਾਂ ਨੂੰ ਖਾਣ ਨੂੰ ਮਿਲਦੇ ਆ।
ਹਾਂਜੀ।
ਫਿਰ ਉਹ ਤੋਂ ਬਾਅਦ ਜੇ ਕੋਈ ਛੱਟਾ ਦਿੰਦਾ, ਕੋਈ ਕਣਕ ਦਾ ਦਾਣਾ, ਉਹ ਕਿਸੇ ਜਾਨਵਰ ਨੂੰ ਮਿਲਦਾ। ਉਸ ਤੋਂ ਬਾਅਦ ਵੈਸੇ ਵੀ ਕੋਈ ਦਾਣਾ ਡੁੱਲ ਗਿਆ, ਉਹ ਵੀ ਜਾਨਵਰ ਨੂੰ ਮਿਲਣਾ। ਫਿਰ ਜਦੋਂ ਫਸਲ ਪੱਕਣੀ ਸ਼ੁਰੂ ਹੁੰਦੀ, ਫਿਰ ਵੀ ਤੋਤਿਆਂ ਨੂੰ ਹੋਰ ਫਰੂਟ ਜਾਂ ਹੋਰ ਚੀਜ਼ਾਂ ਜਿਹੜੀਆਂ ਛੱਲੀਆਂ ਉਹ ਮਿਲਦੀਆਂ।
ਹੂੰ।
ਸੋ ਮਤਲਬ ਵੀ ਹਰੇਕ ਨੂੰ ਮਤਲਬ ਵੀ ਨਾ ਦਿੰਦੇ ਹੋਏ ਵੀ ਇੱਕ ਜ਼ਿਮੀਂਦਾਰਾ ਇੱਕ ਐਸਾ ਕਿੱਤਾ ਆ, ਮਤਲਬ ਐਗਰੀਕਲਚਰ ਇੱਕ ਐਸਾ ਕਿੱਤਾ ਜਿੱਥੇ ਹਰੇਕ ਨੂੰ ਮਤਲਬ ਦੇਣਾ ਹੀ ਦੇਣਾ ਤੁਸੀਂ, ਮਤਲਬ ਬਾਕੀ ਜਿਹੜੇ ਵਪਾਰ ਆ ਜੀ ਤੁਸੀਂ ਲੈਣਾ ਹੀ ਲੈਣਾ।
ਹੂੰ ਹੂੰ
ਜਿੱਥੇ ਅਸੀਂ ਅੱਜ ਖੜ੍ਹੇ ਆ, ਇਹ ਅਸੀਂ ਸਿਰਫ ਲੈਣ ਲਈ ਆ, ਇਹਦੇ 'ਚ ਮਤਲਬ ਦੇਣ ਲਈ ਸਾਨੂੰ ਜ਼ਰੂਰ ਹਾਂ ਇੰਪਲੋਇਮੈਂਟ ਜ਼ਰੂਰ ਹੈਗੀ ਆ ਵੀ ਜਿੱਦਾਂ ਹੁਣ ਤੁਸੀਂ ਦੇਖਦੇ ਇੱਥੇ ਬਹੁਤ ਸਾਰੇ ਯੰਗ ਬੱਚੇ ਕੰਮ ਕਰ ਰਹੇ ਆ, ਬਹੁਤ ਸਾਰੇ ਨਵੇਂ ਇਮੀਗ੍ਰੈਂਟ ਕੰਮ ਕਰ ਰਹੇ ਆ, ਬਹੁਤ ਸਾਰੇ ਪੰਜਾਬੀ ਬੋਲਣ ਵਾਲੇ ਜਿਹਨਾਂ ਨੂੰ ਇੰਗਲਿਸ਼ ਦਾ ਨਾਂ ਨਿਸ਼ਾਨ ਨਹੀਂ ਆਉਂਦਾ, ਉਹ ਹੋਰ ਕਿਤੇ ਨਹੀਂ ਕੰਮ ਕਰ ਸਕਦੇ, ਉਹ ਸਾਡੇ ਕੋਲ ਕੰਮ ਕਰ ਰਹੇ ਆ।
ਸਹੀ ਗੱਲ ਹੈ। ਹਾਂ ਹਾਂ ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਸਹੀ।
ਤੁਸੀਂ ਦੇਖਿਆ ਹੀ ਆ ਗੋਰੇ ਸਾਡੇ ਕੋਲ ਕਿੰਨੇ ਕੰਮ ਕਰ ਰਹੇ ਆ, ਤੁਸੀਂ ਆ ਦੇਖਿਆ ਨਾ, ਔਰ ਬੜੀਆਂ ਮਸ਼ੀਨਾਂ ਚੱਲ ਰਹੀਆਂ।
ਹਾਂ ਹਾਂ ਬਿਲਕੁਲ ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਸੋ ਇਹ ਸਿਲਸਿਲਾ ਇੱਦਾਂ ਹੀ ਚੱਲ ਰਿਹਾ।
ਨਹੀਂ ਦੇਖੋ, ਘਰ ਹੁੰਦਾ ਜਿਹੜਾ ਭਾਵੇਂ ਇੰਡੀਆ ਚ ਲਾਓ, ਕਿਤੇ ਵੀ ਧਰਤੀ ਤੇ, ਉਹ ਇੱਕ ਹਰੇਕ ਪਰਿਵਾਰ ਦਾ, ਹਰੇਕ ਮਨੁੱਖ ਦਾ, ਬੰਦੇ ਦਾ ਇੱਕ ਸੁਪਨਾ ਹੁੰਦਾ ਹਨਾ ਘਰ।
ਬਿਲਕੁਲ, ਸਾਰਿਆਂ ਨਾਲੋਂ ਵੱਡੀ ਇਨਵੈਸਟਮੈਂਟ ਜਿਹੜੀ ਘਰ ਆ।
ਹਾਂ, ਘਰ ਆ ਜੀ। ਹਾਂ, ਮੈਰਿਜ ਵੀ ਉਦੋਂ ਬਾਅਦ ਦੀਆਂ ਗੱਲਾਂ, ਪਹਿਲਾਂ ਘਰ।
100% ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਘਰ ਦੇ ਵਿੱਚ ਹੀ ਖੁਸ਼ੀ ਆ, ਘਰ ਦੇ ਵਿੱਚ ਹੀ ਗਮੀ ਹੋਣੀ ਆ, ਹਨਾ, ਸਾਰਾ ਕੁਝ ਉਹਦੇ ਆ। ਤੇ ਉਹਦੇ ਲਈ ਇਹ ਆ ਵੀ ਜੇ ਤੁਸੀਂ ਬਣਾਉਣੇ ਹੋ ਜਾਂ ਜਿਹੜੇ ਬਿਜ਼ਨਸਮੈਨ ਜਾਂ ਬਿਲਡਰ ਬਣਾਉਂਦੇ ਆ, ਉਹ ਆਪਣੇ ਆਪ 'ਚ ਹੀ ਇੱਕ ਤਰ੍ਹਾਂ ਦਾ ਬਿਜ਼ਨਸ ਤਾਂ ਹੈ ਹੀ ਆ, ਪਰ ਨਾਲ ਦੀ ਨਾਲ ਉਹੀ ਆਲ੍ਹਣਾ ਬਣਾ ਕੇ ਦੇਣਾ ਕਿਸੇ ਨੂੰ, ਹਨਾ, ਇਹ ਬਹੁਤ ਵੱਡੀ ਗੱਲ ਆ ਜੀ।
ਹਾਂਜੀ,
ਪਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਦੇਵੇ ਤੇ ਫਿਰ ਕਿਸੇ ਬਲੌਗ ਦੇ ਵਿੱਚ ਮਨਾਨ ਸਾਹਿਬ ਤੁਹਾਡਾ ਟਾਈਮ ਲਾਵਾਂਗੇ। ਬਹੁਤ ਸ਼ੁਕਰੀਆ ਜੀ, thank you, ਸਤਿ ਸ਼੍ਰੀ ਅਕਾਲ।
thank you, ਸਤਿ ਸ਼੍ਰੀ ਅਕਾਲ।